ਆਪਦਾ ਬ੍ਰਾਂਡ ਪੰਜਾਬ ਘੁਲਾੜਾ ਹੁਣੀ ਲਾਂਚ ਕੀਤਾ, ਪਿਛਲੇ ਦੋ ਹਫ਼ਤੇ ਹੋਇਆ ਸਾਨੂੰ ਲਾਂਚ ਕਰੇ ਹੋਏ। ਮੈਂ ਮੈਡੀਕਲ ਫੀਲਡ ਦਾ ਸਟੂਡੈਂਟ ਆ, ਮੈਂ ਇੰਟਰਨਸ਼ਿਪ ਕਰੀ ਜਾਂਦਾ ਆਦੇਸ਼ ਹਸਪੀਟਲ ਬਠਿੰਡੇ ਦੇ ਵਿੱਚ, ਤੇ ਮੇਰਾ ਭਾਈ ਇਹ ਇਹ ਗੜਵਾਸੂ ਦੇ ਵਿੱਚ ਵੈਟਰਨਰੀ ਦੇ ਸੈਕੰਡ ਈਅਰ ਦੇ ਵਿੱਚ ਆ ਜੀ। ਆਪਣੇ ਉੱਥੇ ਯੂਪੀ ਦੇ ਵਿੱਚ ਬਣਾ ਰਹੇ ਸੀ ਲੋਕ, ਉਹ ਕੈਮੀਕਲ ਪਾ ਕੇ, ਕਲਰ ਪਾ ਕੇ, ਇਮਲਸੀਫਾਇਰ ਪਾ ਕੇ ਬਣਾ ਰਹੇ ਸੀ। ਹੈਰਾਨ ਹੋ ਗਏ ਉਹ ਚੀਜ਼ ਦੇਖ ਕੇ ਵੀ ਆਪਣੇ ਪੰਜਾਬ ਦੇ ਲੋਕ ਕੀ ਖਾਈ ਜਾਂਦੇ ਨੇ। ਕੰਮ ਚੰਗਾ ਮਾੜਾ ਕੋਈ ਨਹੀਂ, ਕਈ ਲੋਕਾਂ ਦੀ ਹੁੰਦੀ ਹੈ ਕਿ ਪਹੁੰਚ ਵੱਡਾ ਕੰਮ ਕਰਨ ਦੀ, ਜਿਨ੍ਹਾਂ ਦੀ ਨਹੀਂ ਵੀ ਹੁੰਦੀ ਉਹ ਛੋਟਾ ਕੰਮ ਸਟਾਰਟ ਕਰਨ, ਹੌਲੀ ਹੌਲੀ ਗਰੋ ਕਰਨ।
ਨਹੀਂ, ਇਹਦੇ ਵਿੱਚ ਜਿਹੜੀ ਖਰਾਬ ਹੁੰਦੀ ਹੈ ਜੀ, ਉਹਦੇ ਵਿੱਚ ਜ਼ਿਆਦਾਤਰ ਕੈਮੀਕਲ ਪਾ ਕੇ ਵੇਚਦੇ ਨੇ ਸਾਰੇ ਜਾਣੇ, ਉਹ ਤਾਂ ਕਰਕੇ ਅ, ਦੁੱਧ ਪਾਟ ਜਾਂਦਾ ਜਾਂ ਖਰਾਬ ਹੋ ਜਾਂਦੀ ਆ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਆਪਦੇ ਪੰਜਾਬ ਨੂੰ ਗਾਹਾਂ ਲੈ ਕੇ ਚੱਲੀਏ। ਇਸ ਇਹ ਕੰਮ ਕਰਨ ਦੇ ਵਿੱਚ ਕੋਈ ਵੀ ਸੰਗ ਨਹੀਂ ਆ।
ਮੇਰਾ ਨਾਮ ਹਰਨੂਰ ਸਿੰਘ ਸਿੱਧੂ ਹੈ ਜੀ ਤੇ ਸਾਡਾ ਪਿੰਡ ਹੈਗਾ ਰਾਮਪੁਰਾ ਫੂਲ। ਅਸੀਂ ਰਾਮਪੁਰਾ ਪਿੰਡ ਤੋਂ ਬਿਲੋਂਗ ਕਰਦੇ ਹਾਂ ਉੱਥੇ, ਤੇ ਅਸੀਂ ਆਪਦਾ ਬ੍ਰਾਂਡ ਪੰਜਾਬ ਘੁਲਾੜਾ ਹੁਣੀ ਲਾਂਚ ਕੀਤਾ, ਪਿਛਲੇ ਦੋ ਹਫ਼ਤੇ ਹੋਇਆ ਸਾਨੂੰ ਲਾਂਚ ਕਰੇ ਹੋਏ, ਤੇ ਤੇਰਾਂ ਤਰੀਕ ਨੂੰ ਸਾਡਾ ਪਹਿਲਾ ਬੈਚ ਬਣਿਆ ਸੀ ਸਵੇਰੇ ਸਾਢੇ ਚਾਰ ਵਜੇ। ਅਸੀਂ ਉੱਥੇ ਹੀ ਗੜਵਾਸੂ ਪਸ਼ੂ ਮੇਲਾ ਸੀਗਾ, ਅਸੀਂ ਉੱਥੇ ਲੈ ਕੇ ਗਏ ਤੇ ਸਾਨੂੰ ਲੋਕਾਂ ਦਾ ਰਿਸਪੌਂਸ ਇੰਨਾ ਜ਼ਿਆਦਾ ਵਧੀਆ ਲੱਗਿਆ, ਸਾਰਾ ਸਾਡਾ ਗੁੜ ਸੋਲਡ ਆਊਟ ਹੋ ਗਿਆ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਹਿਸਟਰੀ ਵੀ ਪੰਜਾਬ ਘੁਲਾੜਾ ਗੁੜ ਅਸੀਂ ਕਿਵੇਂ ਸੋਚਿਆ ਵੀ ਬਣਾਈਏ। ਮੈਂ ਮੈਡੀਕਲ ਫੀਲਡ ਦਾ ਸਟੂਡੈਂਟ ਆ, ਮੈਂ ਇੰਟਰਨਸ਼ਿਪ ਕਰੀ ਜਾਂਦਾ ਆਦੇਸ਼ ਹਸਪੀਟਲ ਬਠਿੰਡੇ ਦੇ ਵਿੱਚ, ਤੇ ਮੇਰਾ ਭਾਈ ਇਹ ਇਹ ਗੜਵਾਸੂ ਦੇ ਵਿੱਚ ਵੈਟਰਨਰੀ ਦੇ ਸੈਕੰਡ ਈਅਰ ਦੇ ਵਿੱਚ ਆ ਜੀ। ਸਾਨੂੰ ਆਈਡੀਆ ਇਹ ਤਾਂ ਆਇਆ, ਅਸੀਂ ਯੂਪੀ ਗਏ ਜੀ, ਅਸੀਂ ਉੱਥੇ ਦੇਖਿਆ ਵੀ ਗੁੜ ਬਣਾ ਰਹੇ ਸੀਗੇ ਨਾਰਮਲ, ਜਿਵੇਂ ਆਪਾਂ ਕਹਿੰਦੇ ਕਿਸਾਨ ਬਣਾਉਂਦੇ ਨੇ ਗੁੜ, ਜਿਹੜਾ ਆਪਣੀਆਂ ਮਾਰਕੀਟਾਂ ਦੇ ਵਿੱਚ, ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਜਿਹੜੇ ਬ੍ਰਾਂਡ ਪੂਰੇ ਮਤਲਬ ਮਹਿੰਗੇ ਰੇਟ ਦੇ ਵਿੱਚ ਵਿਕਦੇ ਨੇ, ਲੋਕ ਕਹਿੰਦੇ ਨੇ ਵੀ ਅਸੀਂ ਇਹ ਬ੍ਰਾਂਡ ਲਈਏ, ਉਹੀ ਬ੍ਰਾਂਡ ਜਿਹੜੇ ਆਪਣੇ ਉੱਥੇ ਯੂਪੀ ਦੇ ਵਿੱਚ ਬਣਾ ਰਹੇ ਸੀ ਲੋਕ, ਉਹ ਕੈਮੀਕਲ ਪਾ ਕੇ, ਕਲਰ ਪਾ ਕੇ, ਇਮਲਸੀਫਾਇਰ ਪਾ ਕੇ ਬਣਾ ਰਹੇ ਸੀ। ਸ਼ੱਕਰ ਸਾਨੂੰ ਬਣਾਉਣ ਦੇ ਵਿੱਚ ਜੀ ਚਾਰ ਤੋਂ ਪੰਜ ਘੰਟੇ ਦਾ ਟਾਈਮ ਲੱਗਦਾ, ਉਹਨਾਂ ਨੇ ਇੱਕ ਘੰਟੇ ਦੇ ਵਿੱਚ ਦੋ ਟਨ ਸ਼ੱਕਰ ਬਣਾਤੀ ਸਾਡੇ ਸਾਹਮਣੇ, ਤੇ ਅਸੀਂ ਹੈਰਾਨ ਹੋ ਗਏ ਉਹ ਚੀਜ਼ ਦੇਖ ਕੇ ਵੀ ਆਪਣੇ ਪੰਜਾਬ ਦੇ ਲੋਕ ਕੀ ਖਾਈ ਜਾਂਦੇ ਨੇ। ਅਸੀਂ ਫਿਰ ਪਲਾਨ ਕੀਤਾ ਵੀ ਸਾਡੇ ਘਰਦਿਆਂ ਦੀ ਸਪੋਰਟ ਦੇ ਨਾਲ ਵੀ ਅਸੀਂ ਇੱਕ ਘੁਲਾੜਾ ਬਣਾਈਏ ਜਿਹਦੇ ਵਿੱਚ ਬਿਲਕੁਲ ਆਰਗੈਨਿਕ ਚੀਜ਼ ਹੋਵੇ, ਤੇ ਅਸੀਂ ਪ੍ਰੋਫਿਟ ਬਣੀ ਤਾਂ ਸੋਚਿਆ ਹੀ ਨਹੀਂ, ਅਸੀਂ ਆਏ ਆ ਵੀ ਪੰਜਾਬ ਨੂੰ ਸਹੀ ਚੀਜ਼ ਖਵਾਈਏ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਪੰਜਾਬ ਘੁਲਾੜਾ ਇਹ ਸਾਰਾ ਪੰਜਾਬ ਆਪਣੇ ਪੰਜਾਬੀਆਂ ਦਾ ਹੀ ਹੈ। ਇਹਦੇ ਵਿੱਚ ਕੋਈ ਜਿਵੇਂ ਆਪਾਂ ਕਹਿ ਦਈਏ ਪ੍ਰੋਫਿਟ ਲਈ ਅਸੀਂ ਕੁਝ ਨਹੀਂ ਬਣਾਇਆ, ਅਸੀਂ ਆਏ ਆ ਵੀ ਸਾਨੂੰ ਚੀਜ਼ ਲੋਕ ਸਹੀ ਖਾਣ, ਪਿਓਰ ਖਾਣ, ਕਿਉਂਕਿ ਗੁੜ ਆਪਣੀ ਹਰੇਕ ਪਰ- ਘਰ ਦੇ ਵਿੱਚ ਚੱਲਦਾ, ਰੋਟੀ ਤੋਂ ਬਾਅਦ ਗੁੜ ਹੀ ਖਾਂਦੇ ਆ, ਤੇ ਅਸੀਂ ਇਹ ਚੀਜ਼ ਦਾ ਧਿਆਨ ਰੱਖ ਕੇ ਅਸੀਂ ਗੁੜ ਸਟਾਰਟ ਕੀਤਾ।
ਤੇ ਸ- ਹਾਂਜੀ।
ਹੁਣ ਜਿਵੇਂ ਮੇਲੇ 'ਚ ਆਏ ਹੋ, ਕਿੰਨਾ ਕੁ ਰਿਸਪੌਂਸ ਮਿਲਿਆ?
ਮੇਲੇ 'ਚ ਤਾਂ ਜੀ ਸਾਨੂੰ ਆਇਆਂ ਨੂੰ ਪਹਿਲੇ ਦਿਨ ਤੋਂ ਅਸੀਂ ਆ ਗਏ ਇੱਥੇ ਤੇ ਸਾਨੂੰ ਲੋਕਾਂ ਦਾ ਇੰਨਾ ਵਧੀਆ ਰਿਸਪੌਂਸ ਮਿਲਿਆ। ਸਾਡੇ ਪਹਿਲੇ ਤਿੰਨ ਦਿਨ ਤਾਂ ਸਾਡਾ ਗੁੜ ਸੋਲਡ ਆਊਟ ਹੀ ਰਿਹਾ। ਦੂਜੇ ਦਿਨ ਉਹ ਤੋਂ ਤੇ ਚੌਥੇ ਦਿਨ ਅਸੀਂ ਗੁੜ ਦੁਬਾਰਾ ਤੋਂ ਘਰੋਂ ਮੰਗਾਉਂਦੇ ਰਹੇ ਤੇ ਹੁਣ ਫੇਰ ਅਸੀਂ ਹੁਣ ਆਏ ਆਂਗੇ। ਪਹਿਲਾਂ ਸਾਡੇ ਆ ਬਾਈ ਜੀ, ਇਹ ਇਹਨਾਂ ਦੀ ਸਾਡੀ ਪੂਰੀ ਸਪੋਰਟ ਕੀਤੀ ਹੈ ਸਾਡੀ ਪਹਿਲੇ ਦਿਨ ਤੋਂ। ਇਹ ਸਾਰ ਇਹਨਾਂ ਦੀ ਹਾਜ਼ਰੀ ਚੌਵੀ ਘੰਟੇ ਆ ਗਈ ਸਾਡੀ ਦੁਕਾਨ ਤੇ। ਇਹਨਾਂ ਤੋਂ ਬਿਨਾ ਸਾਡੇ ਕੋਲ ਇੱਥੇ ਕਰ ਕੰਮ ਨਹੀਂ ਸੀ ਕਰ ਸਕਦੇ ਸੀ। ਆ ਮੇਰੇ ਮਦਰਸ ਨੇ, ਆ ਮੇਰੇ ਚਾਚਾ ਜੀ ਨੇ, ਤੇ ਸਾਰਿਆਂ ਦੀ ਪੂਰੀ ਸਪੋਰਟ ਨਾਲ ਹੋਇਆ ਇਹ।
ਇੱਕ ਨੌਜਵਾਨ ਪੀੜ੍ਹੀ ਜ਼ਿਆਦਾਤਰ ਇਸ ਕਿੱਤੇ 'ਚ ਸ਼ਰਮ ਮੰਨਦੀ ਆ, ਵਿਦੇਸ਼ਾਂ ਵੱਲ ਜਾਣਾ ਪਸੰਦ ਕਰਦੀ ਆ, ਉੱਥੇ ਹਰ ਤਰ੍ਹਾਂ ਦਾ ਕੰਮ ਕਰਦੇ ਆ, ਪਰ ਆਪਣੇ ਪੰਜਾਬ 'ਚ ਸ਼ਰਮ ਮੰਨਦੀ ਆ। ਕੀ ਕਾਰਨ ਮੰਨਦੇ?
ਇਹ ਚੀਜ਼ ਤਾਂ ਜੀ ਅਸੀਂ ਇਹ ਚੀਜ਼ ਨੂੰ ਖਤਮ ਕਰਨ ਕਰਨਾ ਹੀ ਚਾਹੁੰਦੇ ਸੀ, ਤਾਂ ਹੀ ਅਸੀਂ ਆਪਦਾ ਘੁਲਾੜਾ ਸਟਾਰਟ ਕੀਤਾ। ਮੇਰੇ ਹਿਸਾਬ ਨਾਲ ਜੀ ਕੰਮ ਕੋਈ ਮਾੜਾ ਨਹੀਂ, ਠੀਕ ਹੈ ਜੀ। ਕੰਮ ਜੋ ਵੀ ਆਪਾਂ ਕਰਦੇ ਆ, ਮੇਰੇ ਹਿਸਾਬ ਨਾਲ ਜੇ ਆਪਾਂ ਉਹਨੂੰ ਵਧੀਆ ਕਰੀਏ, ਉਹ ਆਪਣੇ ਲਈ ਵਧੀਆ ਚੀਜ਼ ਹੈ। ਕੰਮ ਚੰਗਾ ਮਾੜਾ ਕੋਈ ਨਹੀਂ। ਕਈ ਲੋਕਾਂ ਦੀ ਹੁੰਦੀ ਹੈ ਕਿ ਪਹੁੰਚ ਵੱਡਾ ਕੰਮ ਕਰਨ ਦੀ, ਜਿਨ੍ਹਾਂ ਦੀ ਨਹੀਂ ਵੀ ਹੁੰਦੀ ਉਹ ਛੋਟਾ ਕੰਮ ਸਟਾਰਟ ਕਰਨ, ਹੌਲੀ ਹੌਲੀ ਗਰੋ ਕਰਨ, ਕਿਉਂਕਿ ਅੱਜ ਕੱਲ੍ਹ ਦੇ ਲੋਕ ਨੇ ਜਿਹੜੇ ਉਹ ਚੀਜ਼ ਪਿਓਰ ਮੰਗਦੇ ਨੇ ਤੇ ਸਹੀ ਮੰਗਦੇ ਨੇ। ਜੇ ਆਪਾਂ ਉਹ ਸਹੀ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ, ਆਪਣੇ ਆਪ ਗਰੋ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਫਤਿਹਵੀਰ ਸਿੰਘ ਸਿੱਧੂ ਹੈ। ਮੈਂ ਰਾਮਪੁਰੇ ਪਿੰਡ, ਡਿਸਟ੍ਰਿਕਟ ਬਠਿੰਡਾ ਦਾ ਰਹਿਣ ਵਾਲਾ।
ਅਹ ਗੁੜ ਲੈ ਕੇ ਆਏ ਹੋ ਅੱਜ ਮੇਲੇ 'ਤੇ, ਕਿੰਨੇ ਕੁ ਕਿਸਮ ਦਾ, ਕਿਸ ਤਰ੍ਹਾਂ ਬਣਾਉਂਦੇ ਹੋ?
ਅਸੀਂ ਬਿਲਕੁਲ ਆਰਗੈਨਿਕ, ਬਿਨਾਂ ਕੈਮੀਕਲ ਤੋਂ, ਬਿਨਾਂ ਕਿਸੇ ਇਮਲਸੀਫਾਇਰ ਤੋਂ ਬਿਲਕੁਲ ਆਰਗੈਨਿਕ ਗੁੜ ਤਿਆਰ ਕਰਦੇ ਹਾਂ। ਇਹ ਸਾਡੇ ਕੋਲੇ ਕਾਫੀ ਕਿਸਮਾਂ ਨੇ। ਅਸੀਂ ਗੁੜ ਤੇ ਸ਼ੱਕਰ ਦੋਨੇ ਚੀਜ਼ਾਂ ਕਰਦੇ ਹਾਂ। ਜਿਵੇਂ ਇਹ ਟਿੱਕੀ ਵਾਲਾ ਗੁੜ ਹੈ, ਜਿਹਦੇ ਵਿੱਚ ਆਮਲਾ ਪਾਇਆ ਹੈ, ਮੂੰਗਫਲੀ, ਸੌਂਫ, ਇਲਾਇਚੀ, ਅ, ਜਮੈਣ, ਅੱਡ ਅੱਡ ਤਰ੍ਹਾਂ ਦਾ। ਇੱਕ ਅਸੀਂ ਇਹ ਨਵੀਂ ਵੈਰਾਈਟੀ ਵੀ ਤਿਆਰ ਕੀਤੀ ਹੈ, ਜੋ ਕਿ ਨ- ਬਿਲਕੁਲ ਛੋਟੀ ਸਪੈਸ਼ਲ ਗੁੜ ਕਹਿੰਦੇ ਹਾਂ ਅਸੀਂ ਇਹਨੂੰ। ਇਹਦੇ ਵਿੱਚ ਸੌਂਫ ਹੈ ਤੇ ਗਿਰੀ ਹੈ ਤੇ ਇਹ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ। ਤੇ ਜਿਹੜੀ ਸਾਡੀ ਸ਼ੱਕਰ ਹੈ, ਉਹ ਇੱਕ ਤਾਂ ਹਲਦੀ ਵਾਲੀ ਸ਼ੱਕਰ ਹੈ, ਇੱਕ ਨਾਰਮਲ ਸ਼ੱਕਰ ਹੈ। ਹਲਦੀ ਵਾਲੀ ਸ਼ੱਕਰ ਹੈ ਜੋ ਉਹਦਾ ਨ- ਹੱਡ ਪੈਰਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਬਹੁਤ ਹੈਲਪ ਕਰਦੀ ਆ, ਜੇ ਆਪਾਂ ਦੁੱਧ ਦੇ ਵਿੱਚ ਪਾ ਕੇ ਪੀਂਦੇ ਆ ਤਾਂ। ਤੇ ਜਿਹੜਾ ਸਾਡਾ ਗੁੜ ਹੈ ਚਾਹ ਵਾਲਾ, ਉਹ ਜੇ ਆਪਾਂ ਪਾਵਾਂਗੇ ਅ, ਚਾਹ ਦੇ ਵਿੱਚ ਤਾਂ ਉਹਦਾ ਟੇਸਟ ਦੁੱਗਣਾ ਹੋ ਜੂ, ਗਰੰਟੀ ਆ ਸਾਡੀ।
ਜ਼ਿਆਦਾਤਰ ਜਦੋਂ ਗੁੜ ਨਾਲ ਚਾਹ ਬਣਾਉਂਦੇ ਤਾਂ ਖਰਾਬ ਹੋ ਜਾਂਦੀ ਹੈ, ਤੁਹਾਡੇ ਵਾਲੀ ਤਾਂ ਨਹੀਂ ਖਰਾਬ ਹੁੰਦੀ?
ਨਹੀਂ, ਇਹਦੇ ਵਿੱਚ ਜਿਹੜੀ ਖਰਾਬ ਹੁੰਦੀ ਹੈ ਜੀ, ਉਹਦੇ ਵਿੱਚ ਜ਼ਿਆਦਾਤਰ ਕੈਮੀਕਲ ਪਾ ਕੇ ਵੇਚਦੇ ਨੇ ਸਾਰੇ ਜਾਣੇ। ਉਹ ਤਾਂ ਕਰਕੇ ਅ, ਦੁੱਧ ਪਾਟ ਜਾਂਦਾ ਜਾਂ ਖਰਾਬ ਹੋ ਜਾਂਦੀ ਆ। ਸਾਡੀ ਵਾਲੀ ਬਿਲਕੁਲ ਆਰਗੈਨਿਕ ਚੀਜ਼ ਹੈ। ਇਹਨੂੰ ਜਿੰਨ ਅਸੀਂ ਅਸੀਂ ਗਰੰਟੀ ਲੈਂਦੇ ਇਸ ਚੀਜ਼ ਦੀ ਬਸ।
ਇੱਕ ਨੌਜਵਾਨ ਪੀੜ੍ਹੀ ਇਸ ਕਿੱਤੇ 'ਚ ਜ਼ਿਆਦਾਤਰ ਸ਼ਰਮ ਮੰਨਦੀ ਹੈ ਜਾਂ ਵਿਦੇਸ਼ ਵੱਲ ਜ਼ਿਆਦਾ ਕਿੰਤ ਕਰਦੀ ਹੈ, ਕੀ ਕਹਿਣਾ ਚਾਹੁੰਦੇ, ਕਿਵੇਂ ਦੇਖਦੇ ਹੋ?
ਅ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਆਪਦੇ ਪੰਜਾਬ ਨੂੰ ਗਾਹਾਂ ਲੈ ਕੇ ਚੱਲੀਏ। ਇਸ ਇਹ ਕੰਮ ਕਰਨ ਦੇ ਵਿੱਚ ਕੋਈ ਵੀ ਸੰਗ ਨਹੀਂ ਆ। ਜੇ ਆਪਾਂ ਆਪ ਇੱਥੇ ਆਪਦੇ ਦੇਸ਼ ਦੇ ਵਿੱਚ ਰਹਿ ਕੇ ਆਪਾਂ ਆਪ ਦੇਸ਼ ਨੂੰ ਅੱਗੇ ਵਧਾਵਾਂਗੇ, ਇਹੀ ਸਾਡੇ ਲਈ ਬਹੁਤ ਵਧੀਆ।
ਹੁਣ ਜਿਵੇਂ ਤੁਸੀਂ ਗੁੜ ਬਣਾਉਣਾ, ਇੱਕ ਜਿਹੜਾ ਕਮਾਦ ਹੁੰਦਾ ਹੈ, ਉਹ ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ। ਇਹ ਜਿਹੜਾ ਤਾਂ ਅ, ਪੰਜਾਬ ਦੇ ਵਿੱਚ ਕਮਾਦ ਹੁੰਦਾ ਜੀ, ਉਹ ਤਾਂ ਇੱਥੋਂ ਦੇ ਗੁੜ ਖਾਰਾ ਬਣਦਾ। ਅਸੀਂ ਯੂਪੀ ਦੇ ਵਿੱਚੋਂ ਗੁੜ ਲੈ ਕੇ ਨੋ, ਗੰਨਾ ਲੈ ਕੇ ਆਉਣੇ ਆ, ਜੋ ਕਿ ਬਿਲਕੁਲ ਆਰਗੈਨਿਕ, ਅਸੀਂ ਆਰਗੈਨਿਕ ਫਾਰਮ ਤੋਂ ਸੋਰਸ ਕਰ ਰਹੇ ਹਾਂ ਗੰਨਾ।